ਤੁਸੀਂ ਜੁੜੇ ਹੋ ਅੱਖਰ ਦੇ ਨਾਲ। bhana sidhu ਨੂੰ ਆਖਿਰਕਾਰ ਜ਼ਮਾਨਤ ਮਿਲੀ ਹੈ, ਅੱਜ ਮਿਲੀ ਹੈ ਜ਼ਮਾਨਤ, ਕੱਲ ਉਹਨੇ ਬਾਹਰ ਆ ਜਾਣਾ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਲੱਖਾ ਸਿੰਘ ਸਿਧਾਣਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜ਼ਮਾਨਤ ਮਿਲ ਗਈ ਆ ਬਾਈ ਆਖਿਰਕਾਰ bhana sidhu ਨੂੰ। ਬਹੁਤ ਸਾਰੇ ਲੋਕਾਂ ਨੇ ਜਿੰਨੀ ਵੀ ਐਫਰਟ ਉਹ ਕਰ ਸਕਦੇ ਸੀ ਉਹ ਵੀ ਕੀਤੀ, ਪਰ ਫੈਸਲਾ ਤਾਂ ਜੱਜ ਸਾਹਿਬ ਨੇ ਕਰਨਾ ਹੁੰਦਾ ਤੇ ਆਖਿਰਕਾਰ ਜ਼ਮਾਨਤ ਵੀ ਮਿਲੀ।
ਝੂਠ ਤੇ ਸੱਚ ਦੀ ਜਿੱਤ ਅਸੀਂ ਕਹਿ ਸਕਦੇ ਹਾਂ, ਪਰ ਹਲੇ ਪਰਚਾ ਉਵੇਂ ਬਰਕਰਾਰ ਆ। ਉਨੱਤੀ ਤਰੀਕ ਦਾ ਇਕੱਠ ਹੈ ਪਿੰਡ ਕੋਟਦੁੰਨੇ। ਸਾਰੀ ਸੰਗਤ ਨੂੰ, ਪੰਜਾਬੀਆਂ ਨੂੰ ਅਪੀਲ ਹੈ। ਅੱਜ ਮੈਨੂੰ ਕਰਨਾਲ ਤੋਂ ਫੋਨ ਆਇਆ, ਉਹ ਕਹਿੰਦਾ ਬਾਈ ਪੰਦਰਾਂ ਲੱਖ ਰੁਪਇਆ ਸਾਡਾ ਭਾਨੇ ਨੇ ਵਾਪਸ ਕਰਾਇਆ ਸੀ, ਅਸੀਂ ਵੀ ਆਵਾਂਗੇ। ਸਾਡੇ ਹਰਿਆਣੇ ਦੇ ਭਰਾ ਨੇ, ਰਾਜਸਥਾਨ ਦੇ ਨੇ, ਪੰਜਾਬ ਦੇ ਨੇ, ਸਾਰੇ ਇਕੱਠੇ ਹੋ ਕੇ ਬਾਈ ਉਨੱਤੀ ਤਰੀਕ ਨੂੰ ਪਿੰਡ ਕੋਟਦੁੰਨੇ ਪਹੁੰਚਣਾ। ਤੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦੇਣੀ ਚਾਹੁੰਦਾ ਵੀ ਮੈਨੂੰ ਇਹ ਸ਼ੰਕਾ ਪੂਰਨ ਤੌਰ ਤੇ ਹੈਗੀ ਆ ਵੀ ਇਹ ਹਾਲੇ ਉਹਨੂੰ ਨਹੀਂ ਨਿਕਲਣ ਦੇਣਗੇ। ਹੋ ਸਕਦਾ ਕੋਈ ਨਾ ਕੋਈ ਹੋਰ ਮੁਕੱਦਮਾ ਕਿਸੇ ਹੋਰ ਏਜੰਟ ਵੱਲੋਂ ਕੋਈ ਦਰਖਾਸਤ ਦਵਾ ਕੇ ਦੁਬਾਰਾ ਉਹਨੂੰ ਅੰਦਰ ਹਲੇ ਰੱਖਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਆਪਾਂ ਦੇਖਿਆ ਵੀ ਕਿਵੇਂ ਖਹਿਰੇ ਨਾਲ ਕਿਵੇਂ ਹੋਇਆ ਪਹਿਲਾਂ। ਜ਼ਮਾਨਤ ਹੋਣ ਤੋਂ ਬਾਅਦ ਵੀ ਇੱਕ ਗਵਾਹਾਂ ਨੂੰ ਡਰਾਉਣ ਧਮਕਾਉਣ ਦਾ ਪਰਚਾ ਦਿੱਤਾ ਸੀ। ਸੋ ਇਹ ਗੱਲ ਇਹ ਭਾਨੇ ਨਾਲ ਵੀ ਕਰ ਸਕਦੇ ਆ। ਪਰ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ ਉਨੱਤੀ ਨੂੰ ਸਾਡਾ ਕੋਟ ਦੁੰਨੇ ਇਕੱਠੇ ਹੋਣਾ ਕਿਉਂ ਜ਼ਰੂਰੀ ਹੈ? ਜ਼ਰੂਰੀ ਹੈ ਜਿਹੜਾ ਜ਼ਬਰ ਹੋਇਆ ਉਹ 'ਤੇ, ਜਿਹੜਾ ਉਹਤੇ ਤਸ਼ੱਦਦ ਹੋਇਆ, ਜਿਹੜਾ ਮਨੁੱਖਤਾ ਦਾ ਘਾਣ ਹੋਇਆ, ਨੰਗਾ ਕਰਕੇ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਗਈਆਂ, ਇਹ ਸਾਰੀ ਗੱਲ ਤੁਹਾਨੂੰ ਭਾਨਾ ਆਉਣ ਤੇ ਵੀ ਦੱਸੂਗਾ। ਅਸਲ ਤਾਂ ਉਸ ਜ਼ਬਰ ਦੇ ਖਿਲਾਫ ਲੋਕਾਂ ਨੂੰ ਇਕੱਠੇ ਹੋਣ ਦੀ ਅਪੀਲ ਕਰਦੇ ਆ ਕਿ ਅੱਜ ਭਾਨਾ, ਕੱਲ੍ਹ ਨੂੰ ਤੁਹਾਡੀ ਕਿਸੇ ਦੀ ਵਾਰੀ ਆ ਸਕਦੀ ਹੈ। ਇਹ ਬੁੱਚੜਪਣੇ ਤੇ ਉਤਰੇ ਹੋਏ ਆ। ਇਹ ਉਹੀ ਅੱਸੀ ਨੱਬੇ ਦਾ ਦੌਰ ਜਿਹੜਾ ਦੁਬਾਰਾ ਲਿਆਉਣਾ ਚਾਹੁੰਦੇ ਆ, ਸ਼ੁਰੂ ਵੀ ਕਰ ਚੁੱਕੇ ਆ। ਹੁਣ ਇਹ ਗੈਂਗਸਟਰ ਕਹਿ ਕੇ ਐਨਕਾਊਂਟਰ ਕਰਨ ਲੱਗ ਗਏ। ਕਿੰਨੇ ਪਿਛਲੇ ਦੋ ਢਾਈ ਮਹੀਨਿਆਂ ਦੇ ਵਿੱਚ ਕਿੰਨੇ ਫੇਕ ਝੂਠੇ ਮੁਕਾਬਲੇ ਪੰਜਾਬ ਦੇ ਵਿੱਚ ਹੋਏ ਆ। ਅਸੀਂ ਮੰਨਦੇ ਹਾਂ ਜੇ ਕੋਈ ਗੈਂਗਸਟਰ ਆ, ਜੇ ਕੋਈ ਤਸਕਰ ਆ ਨਸ਼ੇ ਦਾ, ਜੇ ਕੋਈ ਹੋਰ ਕੋਈ ਮਾੜਾ ਕ੍ਰਿਮੀਨਲ ਬੰਦਾ, ਉਹਨੂੰ ਸਜ਼ਾ ਦੇਣ ਦਾ ਹੱਕ ਅਦਾਲਤਾਂ ਦਾ ਹੈ। ਅਦਾਲਤਾਂ ਬਣੀਆਂ, ਜੇਲ੍ਹਾਂ ਬਣੀਆਂ ਨੇ, ਉਹਨੂੰ ਹੱਕ ਸਰਕਾਰ ਨੂੰ ਕਿਹਨੇ ਦਿੱਤਾ ਵੀ ਚੱਕ ਕੇ ਤੁਸੀਂ ਮਾਰ ਦਿਓ? ਆ ਪਿੱਛੇ ਜੇ ਇੱਥੇ ਜੀਰੇ ਕੋਲ ਦੋ ਐਨਕਾਊਂਟਰ ਹੋਏ ਆ, ਮੁੰਡਿਆਂ ਦੇ ਮਾਰੇ ਗਏ। ਇੱਕ ਤਾਂ ਉਹਨਾਂ 'ਚ ਉਹ ਮਾਰਤਾ ਜਿਹਦਾ ਕੋਈ ਪਿਛੋਕੜ ਅਪਰਾਧਿਕ ਹੈ ਹੀ ਨਹੀਂ, ਕੋਈ ਮੁਕੱਦਮਾ ਵੀ ਦਰਜ ਨਹੀਂ ਸੀ। ਕਹਾਣੀ ਸਾਰੇ ਸਾਹਮਣੇ ਇੱਕੋ ਹੀ ਬਣਾਉਂਦੇ ਨੇ ਵੀ ਅਸੀਂ ਜੀ ਗਏ, ਸਾਡੇ ਤੇ ਉਹਨਾਂ ਨੇ ਫਾਇਰਿੰਗ ਕਰਤੀ, ਸਾਡੇ ਪੁਲਿਸ ਵਾਲੇ ਦੀ ਪੱਗ 'ਚ ਗੋਲੀ ਲੱਗ ਗਈ, ਅਸੀਂ ਜਵਾਬੀ ਫਾਇਰਿੰਗ 'ਚ ਮਾਰਤੇ। ਇਹ ਹੱਲਾਸ਼ੇਰੀ ਪੰਜਾਬ ਪੁਲਿਸ ਨੂੰ ਭਗਵੰਤ ਵੀ ਦੇ ਚੁੱਕਿਆ ਕਿ ਕੋਈ ਗੱਲ ਨਹੀਂ, ਇਹ ਸਫਾਇਆ ਕਰੋ ਇਹਨਾਂ ਦਾ। ਤੇ ਉਹਦੀ ਆੜ ਦੇ ਵਿੱਚ ਕਿੰਨੇ ਜਿਹੜੇ ਬੇਦੋਸ਼ੇ ਬੰਦੇ ਨੇ, ਬੇਕਸੂਰ ਬੰਦੇ ਨੇ, ਉਹ ਮਾਰੇ ਜਾਣਗੇ। ਇਹੀ ਤਾਂ ਅੱਸੀ ਨੱਬੇ ਦੇਖਦੇ ਰਹੇ ਆ ਵੀ ਇਹਨਾਂ ਨੇ ਸਾਰਿਆਂ ਨੂੰ ਇੱਕੋ ਹੀ ਵਾਢੇ ਲਾ ਕੇ ਮਾਰਤਾ ਵੀ ਅੱਤਵਾਦੀ ਹੈ, ਇਹ ਵੱਖਵਾਦੀ ਹੈ, ਇਹ ਮਾਹੌਲ ਖਰਾਬ ਕਰਦੇ ਆ। ਕਿਸੇ ਨੂੰ ਵੀ ਮਾਰ ਕੇ ਕਹਿੰਦੇ ਸੀ, ਛੱਟ ਕੇ ਲਾਸ਼ ਕੋਈ ਨਹਿਰ 'ਚ ਰੋੜ ਦਿੰਦੇ ਸੀ, ਇਹਦਾ ਅੱਤਵਾਦੀ ਮਾਰਤਾ ਜੀ। ਹੁਣ ਇਹ ਜਿਹਨੂੰ ਵੀ ਮਰਜ਼ੀ ਫੜਨਗੇ ਮਾਰ ਦੇਣਗੇ, ਇਹਦਾ ਗੈਂਗਸਟਰ ਆ ਜੀ, ਇਹ ਨਸ਼ਾ ਤਸਕਰ ਆ ਜੀ।
ਪਰ ਆਪਾਂ ਜੇ ਭਾਨੇ ਵਾਲੇ ਮੁੱਦੇ ਤੇ ਹੀ ਆ ਗਏ, ਆ ਇਹਦਾ ਕੇਸ ਵੀ ਕੀਤਾ ਜਾ ਸਕਦਾ ਇਕੱਠ ਦੇ ਜ਼ਰੀਏ। ਆਖਿਰ ਜੇ ਫਿਰ ਵੀ ਭਾਨਾ ਬਾਹਰ ਵੀ ਹੁੰਦਾ ਤੇ ਉਹ ਇਕੱਠ ਵੀ ਰੱਖਿਆ ਜਾਂਦਾ ਗਾ, ਕੀ ਸੰਦੇਸ਼ ਦੇਣ ਦੀ ਕੋਸ਼ਿਸ਼ ਆ ਉਹ?
ਦੇਖੋ, ਜੇ ਭਾਨਾ, ਮੈਂ ਤੁਹਾਨੂੰ ਫਿਰ ਕਹਿ ਦਿੰਦਾ ਵੀ ਵੱਡੀ ਸ਼ੰਕਾ ਇਹ ਹੈ ਕਿ ਇਹ ਉਹਨੂੰ ਨਿਕਲਣ ਨਹੀਂ ਦੇਣਗੇ। ਜੇ ਭਾਨਾ ਆ ਵੀ ਜਾਂਦਾ ਤਾਂ ਵੀ ਲੋਕਾਂ ਨੂੰ ਮੈਂ ਉੱਥੇ ਪਹੁੰਚਣ ਦੀ ਅਪੀਲ ਕਰਦਾ ਵੀ ਉਨੱਤੀ ਨੂੰ ਪਹੁੰਚੋ। ਇਹੀ ਪੁੱਛਣਾ ਚਾਹੁੰਦੇ ਹਾਂ ਸਰਕਾਰ ਤੋਂ ਵੀ ਤੁਸੀਂ ਜਿਹੜਾ ਜ਼ੁਲਮ ਉਹਤੇ ਕੀਤਾ, ਨੰਗੇ ਦੀ ਵੀਡੀਓ ਬਣਾਈ ਆ, ਸੌ ਤੋਂ ਉੱਪਰ ਉਹਨੂੰ ਬੁਖਾਰ ਸੀ, ਤਾਪ ਚੜਿਆ ਹੋਇਆ ਸੀ, ਇੰਨੀ ਠੰਡ ਦੇ ਵਿੱਚ ਨੰਗਾ ਕਰਕੇ ਬਾਹਰ ਸੀ ਸਟਾਫ ਦੇ ਵਿੱਚ ਬੰਨਿਆ, ਕੀ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ ਆ? ਕੀ ਇਹਦੇ ਖਿਲਾਫ ਜਿਹੜੇ ਵੀ ਉੱਥੇ ਉਸ ਸਮੇਂ ਦੇ ਕੋਈ ਸੀ ਸਟਾਫ ਦਾ ਇੰਚਾਰਜ ਹੈ, ਕੋਈ ਜ਼ਿਲ੍ਹੇ ਦਾ ਆਪਣਾ ਮੁਖੀ ਆ, ਉਹ ਉਹਦੀ ਜ਼ਿੰਮੇਵਾਰੀ ਤੈਅ ਨਹੀਂ ਹੁੰਦੀ? ਕੀ ਇਹ ਐਂ ਜ਼ੁਲਮ ਕਰਕੇ ਬਚਦੇ ਰਹਿਣਗੇ? ਇਹਦੇ ਕੋਈ ਸ਼ਿਕੰਜਾ ਨਹੀਂ ਕਸਿਆ ਜਾਣਾ ਚਾਹੀਦਾ। ਸਵਾਲ ਇਹ ਆ ਵੀ ਅਸੀਂ ਆਵਾਜ਼ ਇਹ ਉਠਾਉਣੀ ਹੈ ਵੀ ਜਿਹੜੇ ਬੰਦਿਆਂ ਨੇ ਇਹ ਕਰਤੂਤ ਕੀਤੀ ਹੈ, ਘਾਣ ਕੀਤਾ, ਉਹ ਬੰਦੇ ਸਾਹਮਣੇ ਆਉਣੇ ਚਾਹੀਦੇ ਆ। ਐਂ ਜਿਹਨੂੰ ਮਰਜ਼ੀ ਕੱਲ੍ਹ ਨੂੰ ਫੜ ਕੇ, ਅੱਜ ਸਾਡੇ ਮੁੰਡਿਆਂ ਨੂੰ ਨੰਗੇ ਕਰਕੇ ਇਹ ਸਦ ਕਰਨ ਲੱਗ ਗਏ, ਕੱਲ੍ਹ ਨੂੰ ਕੋਈ ਕੁੜੀ ਫੜ ਕੇ ਕਰ ਦੇਣਗੇ, ਫਿਰ ਵੀ ਨਹੀਂ ਅਸੀਂ ਉੱਠਾਂਗੇ।
ਭਾਨਾ ਜੇਲ੍ਹ ਤੋਂ ਬਾਹਰ ਆ ਜਾਊਗਾ, ਤੁਹਾਨੂੰ ਕੀ ਲੱਗਦਾ ਦੁਬਾਰੇ ਫੇਰ ਉਹੀ ਆਪਦੇ ਕੰਮ ਜਾਰੀ ਰੱਖੂਗਾ? ਕਿਉਂਕਿ ਮਾਫ ਕਰਿਓ, ਬਹੁਤ ਲੋਕਾਂ ਨਾਲ ਇਹ ਹੋਇਆ, ਉਹਨਾਂ ਦੀ ਬੋਲੀ ਬਹੁਤ ਬਦਲਦੀ ਆ ਬਾਹਰ।
ਦੇਖੋ, ਮੈਂ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕਿਆ, ਸ਼ਬਦਾਵਲੀ ਸਹੀ ਰੱਖਣ ਦੀ ਲੋੜ ਆ। ਅਸੀਂ ਕਿਸੇ ਨੂੰ ਕੋਈ ਉੱਚਾ ਨੀਵਾਂ ਸ਼ਬਦ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ। ਜਿਹੜੀ ਗੱਲ ਹੈ, ਜਿਹੜਾ ਮਸਲਾ ਹੈ, ਜੇ ਉਹ ਠੱਗੀ ਕਿਸੇ ਨੇ ਮਾਰੀ ਹੈ ਏਜੰਟ ਨੇ, ਤਾਂ ਅਸੀਂ ਉਹਦੇ ਸੰਬੰਧ ਦੀ ਗੱਲ ਕਰਨੀ ਹੈ। ਅਸੀਂ ਕਿਸੇ ਨੂੰ ਕਿਉਂ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ ਹੈ? ਉਹ ਮੈਂ ਭਾਨੇ ਨੂੰ ਪਹਿਲਾਂ ਵੀ ਸਮਝਾਉਂਦਾ, ਮੈਂ ਫੇਰ ਵੀ ਸਮਝਾਉਂਗਾ, ਪਰ ਕੰਮ ਭਾਨੇ ਦਾ ਜਾਰੀ ਰਹਿਣਾ। ਸੋ ਜੇ ਸੋਚਦੇ ਨੇ ਵੀ ਸਾਨੂੰ ਐ ਪਰਚੇ ਪਾ ਕੇ, ਡਰਾ ਕੇ, ਧਮਕਾ ਕੇ, ਕੁੱਟਮਾਰ ਕਰਕੇ, ਇਹ ਤਾਂ ਲੋਕਾਂ ਦੇ ਕੰਮ ਨੇ ਨਾ, ਅਸੀਂ ਨਹੀਂ ਕਰਦੇ, ਸਰਕਾਰ ਕਰਦੇ। ਲੈ ਤੁਸੀਂ ਦੱਸੋ, ਇਸ ਮਾਫੀਆ ਦੇ ਉੱਤੇ ਜਿਹੜਾ ਐਡਾ ਵੱਡਾ ਮਾਫੀਆ ਹੈ, ਠੱਗਾਂ ਦਾ ਟੋਲਾ ਇਕੱਠਾ ਹੋਇਆ ਹੈ, ਅਰਬਾਂ ਰੁਪਈਆ ਪੰਜਾਬ ਦੇ ਲੋਕਾਂ ਦਾ ਠੱਗੀ ਬੈਠਿਆ, ਜ਼ਮੀਨਾਂ ਲੋਕਾਂ ਦੀਆਂ ਵਿਕ ਗਈਆਂ, ਲੋਕਾਂ ਦੇ ਧੀ ਪੁੱਤ ਇੱਥੇ ਫਿਰਦੇ ਆ, ਇਹ ਪੈਸੇ ਠੱਗ ਕੇ ਉੱਥੇ ਬੈਠੇ ਆਪਣੇ ਦਫ਼ਤਰਾਂ 'ਚ, ਇਹਦੇ ਕਾਰਵਾਈ ਕਿਉਂ ਨਹੀਂ ਕਰਦੇ ਬਈ? ਇਹ ਕੰਮ ਤਾਂ ਸਰਕਾਰ ਦਾ ਕਿ ਸਰਕਾਰ ਨੂੰ ਮੋਟਾ ਚੜਾਵਾ ਚੜ੍ਹਦਾ ਤਾਂ ਨਹੀਂ ਸਰਕਾਰ ਬੋਲਦੀ।
ਪਰ ਸਰਕਾਰ ਕੰਮ ਕਰਦੀ ਕਿੱਥੇ ਆ? ਜਿਹੜੇ ਪਿੰਡ 'ਚ ਹੁਣ ਆਏ ਆ ਬੋਲ ਕੇ, ਇਹ ਪਿੰਡ ਦੇ ਵਿੱਚ ਲੋਕ ਤਾਂ ਚਿੱਟੇ ਤੋਂ ਤਰਾਹ ਤਰਾਹ ਕਰੀ ਜਾਂਦੇ ਆ, ਹੁਣ ਇਦੂ ਵੱਧ ਲੋਕ ਹੋਰ ਕੀ ਕਰ ਦੇਣ? ਕੰਮ ਤਾਂ ਓਬਵੀਅਸ ਸਰਕਾਰ ਦਾ ਹੀ ਆ ਨਾ। ਫੇਰ ਆਪਾਂ ਕਹਿ ਦਿੰਦੇ ਆ ਵੀ ਕੋਈ ਝੋਟਾ ਉੱਠ ਖੜਦਾ ਜਾਂ ਕੋਈ ਹੋਰ ਬੰਦਾ ਆਪਦੀ ਮੰਗ ਕਰਦਾ, ਚਾਹੇ ਭਾਨਾ ਬੋਲਦਾ ਗਾ, ਦਖਲ ਦਿੰਦਾ ਗਾ, ਹੈ ਤਾਂ ਫੇਲੀਅਰ। ਜੇ ਇੱਕ ਚੀਜ਼ ਫੇਲ ਹੋਇਆ ਸਿਸਟਮ, ਤਾਂ ਹੀ ਇਹ ਬੰਦੇ ਉੱਠਦੇ ਆ।
ਨਵਰੀਤ, ਤੂੰ ਰੋਜ਼ ਪਿੰਡਾਂ 'ਚ ਹੀ ਜਾਂਦਾ, ਕਵਰੇਜ ਕਰਦਾ, ਲੋਕਾਂ ਦੀ ਗੱਲਬਾਤ ਸੁਣਦਾ। ਹਰ ਪਿੰਡ ਦੇ ਵਿੱਚ ਲੋਕਾਂ ਦਾ ਬੁਰਾ ਹਾਲ ਆ ਬਾਈ, ਖਾਸ ਤੌਰ ਤੇ ਚਿੱਟੇ ਵਾਲੇ ਪੱਖ ਤੋਂ।
ਤੇ ਦੋ ਸਾਲ ਹੋਣ ਨੂੰ ਆ ਗਏ ਸਰਕਾਰ ਨੂੰ, ਹਨਾ। ਉਹ ਹੁਣ ਦੋ
ਛੱਬੀ ਜਨਵਰੀ ਵੀ ਆਉਣ ਵਾਲੀ ਹੈ, ਮੈਂ ਯਾਦ ਕਰਾ ਦਿਆਂ, ਛੱਬੀ ਜਨਵਰੀ ਤੱਕ ਇਹ ਨਿਬੇੜ ਦੇਣਾ ਸੀ ਕੰਮ।
ਇਹ ਕਹਿੰਦੇ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ, ਸਾਰੀ ਪਲੈਨਿੰਗ ਬਣ ਗਈ, ਭਗਵੰਤ ਕਹਿੰਦਾ ਸੀਗਾ ਅਸੀਂ ਖਤਮ ਕਰ ਦਿਆਂਗੇ, ਤੇ ਇੱਕ ਵੀ ਕਦਮ, ਮੈਂ ਕਹਿੰਦਾ ਇੱਕ ਗ੍ਰਾਮ ਵੀ ਨਹੀਂ ਘਟਿਆ ਚਿੱਟਾ, ਕਈ ਗੁਣਾ, ਹਜ਼ਾਰਾਂ ਗੁਣਾ ਵੱਧ ਗਿਆ ਯਾਰ। ਇੱਥੇ ਪਿੰਡਾਂ ਜਾਂਦੇ ਆ ਬਾਈ ਤਾਂ ਮਾਵਾਂ ਪੈਰ ਫੜ ਕੇ ਰੋਣ ਲੱਗ ਜਾਂਦੀਆਂ ਕਿ ਪੁੱਤ ਸਾਡੇ ਜਵਾਕ ਬਚਾ ਲਓ, ਕੀ ਕਰਨਾ ਸੀ ਹਜ਼ਾਰ ਹਜ਼ਾਰ ਰੁਪਈਆ ਖਾਤਿਆਂ 'ਚ ਆਉਣਾ, ਆਉਣ ਜਿਹੜੀ ਗੱਲ ਕਰਦੇ ਆਊਗਾ, ਹਲੇ ਆਇਆ ਤਾਂ ਹੈ ਨਹੀਂ, ਤੇ ਸਾਡੇ ਪੁੱਤ ਹੀ ਨਾ ਬਚੇ ਤਾਂ। ਇੱਥੇ ਵੀ ਆ ਪਿੰਡ, ਇੱਥੇ ਕਹਿੰਦੇ ਕੋਈ ਡੇਰਾ ਹੈ, ਬੰਦ ਪਿਆ ਉਹ ਡੇਰਾ, ਤੇ ਬੁਰਾ ਹਾਲ ਹੈ। ਅੱਛਾ, ਹੋਰ ਗੱਲ ਸੁਣਨ ਵਾਲੀ ਨਵਰੀਤ, ਇਹਦੇ 'ਚ ਨਾ ਜਿੱਥੇ ਇਹ ਚਿੱਟਾ ਫੈਲ ਰਿਹਾ ਪੰਜਾਬ 'ਚ, ਮੌਤਾਂ ਵੀ ਹੋ ਰਹੀਆਂ, ਏਡਜ਼ ਬਹੁਤ ਵੱਡੇ ਪੱਧਰ 'ਤੇ ਫੈਲ ਰਹੀ ਹੈ।
ਜਿਹਦੀ ਕੋਈ ਗੱਲ ਹੀ ਨਹੀਂ ਕਰ
ਹਾਂ, ਪੰਜਾਬ ਦੇ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਕੇਸ ਏਡਜ਼ ਦੇ ਜਿਹੜੇ ਪਿੰਡਾਂ 'ਚ ਹੋ ਚੁੱਕੇ ਆ, ਕਿਉਂਕਿ ਉਹ ਸੂਈ ਉਹੀ ਵਰਤੀ ਜਾਂਦੇ ਆ। ਏਡਜ਼ ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਗਾਹਾਂ ਫੈਲਦੀ ਜਾਂਦੀ ਹੈ। ਜਿੱਥੇ ਇਹ ਚਿੱਟਾ ਫੈਲ ਰਿਹਾ ਪੰਜਾਬ 'ਚ, ਮੌਤਾਂ ਵੀ ਹੋ ਰਹੀਆਂ, ਏਡਜ਼ ਬਹੁਤ ਵੱਡੇ ਪੱਧਰ 'ਤੇ ਫੈਲ ਰਹੀ ਹੈ।
ਜਿਹਦੀ ਕੋਈ ਗੱਲ ਹੀ ਨਹੀਂ ਕਰ।
ਹਾਂ, ਪੰਜਾਬ ਦੇ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਕੇਸ ਏਡਜ਼ ਦੇ ਜਿਹੜੇ ਪਿੰਡਾਂ 'ਚ ਹੋ ਚੁੱਕੇ ਆ, ਕਿਉਂਕਿ ਉਹ ਸੂਈ ਉਹੀ ਵਰਤੀ ਜਾਂਦੇ ਆ। ਏਡਜ਼ ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਗਾਹਾਂ ਫੈਲਦੀ ਜਾਂਦੀ ਹੈ। ਇਹ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਬਹੁਤ ਵੱਡੀ ਇੱਕ, ਤੂੰ ਦੇਖੋਗੇ, ਮੰਨ ਲਓ ਕੋਈ ਨੌਜਵਾਨ ਮੁੰਡਾ ਹੈ, ਅੱਜ ਉਹ ਚਿੱਟਾ ਲਾਉਂਦਾ, ਛੱਡ ਵੀ ਗਿਆ, ਸੁਧਰ ਵੀ ਗਿਆ, ਉਹ ਏਡਜ਼ ਉਹਨੂੰ ਹੋ ਗਈ, ਕੱਲ੍ਹ ਨੂੰ ਉਹਨੇ ਵਿਆਹ ਕਰਾ ਲਿਆ ਤੇ ਗਾਹਾਂ ਦੀ ਗਾਹਾਂ ਮਤਲਬ ਕਿ ਉਹਦੇ 'ਚ ਵੀ ਏਡਜ਼, ਉਹ ਜਿਹੜੀ ਨਾ ਵਿਆਹ ਕਰਾਊ ਕੁੜੀ ਉਧਰ ਏਡਜ਼ ਵਗ ਜਾਣੀ, ਉਦੋਂ ਗਾਹਾਂ ਬੱਚਿਆਂ 'ਚ ਵੀ ਏਡਜ਼ ਚਲੀ ਜਾਣੀ ਆ। ਤੇ ਇਹ ਜਿਹੜੀ ਬਹੁਤ ਖਤਰਨਾਕ ਗੱਲ ਆ, ਖਤਰਨਾਕ ਦਿਸ਼ਾ ਵੱਲ ਪੰਜਾਬ ਵੱਧ ਰਿਹਾ। ਤੇ ਪਰ ਇਹਦੇ ਕੋਲ ਚੁਟਕਲਿਆਂ ਤੋਂ ਇਲਾਵਾ, ਕਹਾਣੀਆਂ ਤੋਂ ਇਲਾਵਾ, ਗੱਪਾਂ ਤੋਂ ਇਲਾਵਾ, ਗੱਲਾਂ ਦੇ ਕੜਾਹ ਤੋਂ ਇਲਾਵਾ ਕੱਖ ਨਹੀਂ ਹੈਗਾ। ਲੈ ਕੇ ਜਹਾਜ਼ ਇੱਧਰ ਨੂੰ ਚੜ੍ਹ ਗਿਆ, ਕੇਜਰੀਵਾਲ ਨੂੰ ਬਿਠਾਇਆ ਉੱਧਰ ਨੂੰ ਚੜ੍ਹ ਗਿਆ, ਜਾਂ ਕੋਈ ਜਿਹੜੀ ਆਵਾਜ਼ ਬੁਲੰਦ ਕਰਦਾ ਉਹਨੂੰ ਫੜ ਕੇ ਸਿੱਟ ਦਿਓ, ਉਹਨੂੰ ਫੜ ਕੇ ਸਿੱਟ ਦਿਓ, ਆਹ ਕੁਛ ਚੱਲ ਰਿਹਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਤਾਂ ਤੁਸੀਂ ਵੀ ਜੁੜੇ ਹੋਏ ਸੀ ਅੱਖਰ ਦੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।